ਏਕਤਾ ਜਿੰਦਾਬਾਦ, Chandigarh ਪ੍ਰਸ਼ਾਸਨ ਜਿੰਦਾਬਾਦ, ਐਮਸੀ ਅਥਾਰਟੀ ਜਿੰਦਾਬਾਦ, ਐਮਸੀ ਅਥਾਰਟੀ। Chandigarh ਪ੍ਰਸ਼ਾਸਨ ਹਾਏ ਹਾਏ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। बहादुर साथियों, हम सब ने अपनी
Joint Action Committee ਵੱਲੋਂ ਅੱਜ Chandigarh ਦੇ ਸੈਕਟਰ ਸਤਾਰਾਂ ਦੇ ਸਾਹਮਣੇ ਇੱਕ ਧਰਨਾ ਦਿੱਤਾ ਜਾ ਰਿਹਾ ਤੇ ਆਪਣੀਆਂ ਮੰਗਾਂ ਨੂੰ ਲੈ ਕੇ SDM ਕੋਲ ਮੰਗ ਪੱਤਰ ਵੀ ਦਿੱਤਾ ਗਿਆ। ਕੀ ਕੁਝ ਮੰਗ ਪੱਤਰ ਦੇ ਵਿੱਚ ਲਿਖਿਆ ਹੋਇਆ ਸੀ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਅਸ਼ਵਨੀ ਜੀ ਮੌਜੂਦ ਨੇ। ਅਸ਼ਵਨੀ ਜੀ, ਪਹਿਲਾਂ ਤਾਂ ਮੰਗਾਂ ਦੱਸ ਦਿਓ, ਕੀ ਕੁਝ ਮੰਗਾਂ ਜਿਹੜੀਆਂ ਨੇ ਉਸ ਨੂੰ ਲੈ ਕੇ ਅੱਜ SDM ਨੂੰ ਮਿਲੇ ਹੋ ਤੇ ਮੰਗ ਪੱਤਰ ਦੇ ਕੇ ਆਏ?
ਦੇਖੋ, Joint Action Committee ਨਾਲ ਸੰਬੰਧਿਤ ਯੂਨੀਅਨ ਵੱਲੋਂ ਅੱਜ ਅਸੀਂ ਇੱਥੇ Rally ਕਰ ਕਰ ਰਹੇ ਹਾਂ। Rally ਤੋਂ ਪਹਿਲਾਂ ਅਸੀਂ ਕਾਲੇ ਬਿੱਲੇ ਲੈ ਕੇ ਇੱਥੇ ਪ੍ਰਦਰਸ਼ਨ ਕੀਤਾ ਸੀ ਤੇ Chandigarh ਪ੍ਰਸ਼ਾਸਨ ਨੋਟਿਸ ਦਿੱਤਾ ਸੀ ਕਿ ਜੇਕਰ ਤੁਸੀਂ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਪੂਰੀਆਂ ਨਾ ਕੀਤਾ ਤਾਂ ਫਿਰ ਗਿਆਰਾਂ ਤਰੀਕ ਨੂੰ ਵਿਸ਼ਾਲ Rally ਕੀਤੀ ਜਾਏਗੀ। ਉਹ ਮੰਗ ਪੱਤਰ ਦੇ ਵਿੱਚ ਸਾਡੀਆਂ ਸਤਾਰਾਂ ਅਠਾਰਾਂ ਮੰਗਾਂ ਦਾ ਅਸੀਂ ਜਿਹੜਾ ਮੰਗ ਪੱਤਰ ਦਿੱਤਾ, ਜਿਨ੍ਹਾਂ ਵਿੱਚ ਖਾਸ ਤੌਰ ਤੇ ਕਈ ਇਹੋ ਜਿਹੀਆਂ ਮੰਗਾਂ ਨੇ ਜਿਹੜੀਆਂ ਮੰਗਾਂ ਪ੍ਰਸ਼ਾਸਨਿਕ ਅਧਿਕਾਰੀ ਦੇ ਅਧਿਕਾਰ ਦੇ ਵਿੱਚ ਆਉਂਦੀਆਂ, ਹੇਠਲੇ ਅਫਸਰਾਂ ਦੇ ਅਧਿਕਾਰ ਦੇ ਵਿੱਚ ਨਹੀਂ ਆਉਂਦੀਆਂ। ਤੇ ਅਸੀਂ ਪ੍ਰਸ਼ਾਸਨ ਕੋਲ ਮੰਗ ਕੀਤੀ ਕਿ ਸਾਡੇ ਲੀਡਰਾਂ ਦੇ ਨਾਲ ਗੱਲਬਾਤ ਕਰਕੇ ਮੰਗਾਂ ਦਾ ਹੱਲ ਕੀਤਾ ਜਾਏ, ਪਰ ਬੜੀ ਦੁੱਖ ਦੀ ਗੱਲ ਹੈ ਕਿ ਹੁਣ ਤੱਕ Chandigarh ਪ੍ਰਸ਼ਾਸਨ ਦੇ ਵੱਲੋਂ ਸਾਨੂੰ Meeting ਨਹੀਂ ਦਿੱਤੀ ਗਈ, ਜਿਹਦੇ ਨਾਲ ਮਜ਼ਦੂਰ ਤੇ ਮੁਲਾਜ਼ਮ ਰੋਸ ਵਜੋਂ ਅੱਜ ਇੱਥੇ Rally ਕਰ ਰਹੇ ਨੇ। ਖਾਸ ਤੌਰ ਤੇ ਸਾਡੀਆਂ ਮੰਗਾਂ ਨੇ Chandigarh 'ਚ ਬਤੌਰ ਆਊਟਸੋਰਸਿੰਗ ਸਤਾਰਾਂ ਹਜ਼ਾਰ ਦੇ ਕਰੀਬ ਜਿਹੜੇ ਆਊਟਸੋਰਸਿੰਗ ਵਰਕਰ ਸਾਡੇ ਕੰਮ ਕਰ ਰਹੇ, ਤਿੰਨ ਤੋਂ ਲੈ ਕੇ ਚਾਰ ਹਜ਼ਾਰ ਤੱਕ ਕੰਟਰੈਕਟ ਤੇ ਜਿਹੜੇ ਸਾਡੇ ਮੁਲਾਜ਼ਮ ਕੰਮ ਕਰ ਰਹੇ ਨੇ। ਉਹਨਾਂ ਵਾਸਤੇ ਚਾਹੁੰਦੇ ਕਿ ਇੱਕ ਸਿਕਿਉਰ ਪਾਲਿਸੀ ਬਣਾਈ ਜਾਏ, ਸਮਾਨ ਕੰਮ ਸਮਾਨ ਵੇਤਨ ਦਿੱਤਾ ਜਾਵੇ, ਸਮੇਂ ਨਾਲ ਤਨਖਾਹ ਦਿੱਤੀ ਜਾਵੇ, ਠੇਕੇਦਾਰਾਂ ਵਿੱਚ ਕੱਢ ਕੇ ਪ੍ਰਸ਼ਾਸਨ ਉਹਨਾਂ ਦੀ ਭਰਤੀ ਆਪ ਕਰੇ। ਤੇ ਪਰ ਪ੍ਰਸ਼ਾਸਨ ਇਹਨਾਂ ਗੱਲ ਵੱਲ ਬਿਲਕੁਲ ਨਹੀਂ ਜਾ ਰਿਹਾ। ਇੱਕ ਸੁਪਰੀਮ ਕੋਰਟ ਦੇ ਆਰਡਰ ਵੀ ਆਇਆ ਕਿ ਜਿਹੜੇ ਮੁਲਾਜ਼ਮ ਰੈਗੂਲਰ ਜਿੰਨਾ ਕੰਮ ਕਰਦੇ ਉਹਨਾਂ ਨੂੰ ਸਮਾਨ ਕੰਮ ਸਮਾਨ ਵੇਤਨ ਦਿੱਤਾ। ਜਿਹੜੇ ਸਾਡੇ ਆਊਟਸੋਰਸਿੰਗ ਦੇ ਵਰਕਰ ਆ ਜਾਂ ਸਾਡੇ ਕੰਟਰੈਕਟ ਵਰਕਰ ਆ, ਉਹ ਬਕਾਇਦਾ ਤੌਰ ਦੇ ਉੱਤੇ ਰੈਗੂਲਰ ਮੁਲਾਜ਼ਮ ਨਾਲ ਕੰਮ ਕਰੇ, ਪਰ ਉਹਨਾਂ ਨੂੰ ਐਸਾ ਕੁਝ ਨਹੀਂ ਨਹੀਂ ਦਿੱਤਾ ਜਾ ਰਿਹਾ।
ਪਰ ਸਤਾਰਾਂ ਹਜ਼ਾਰ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਮੁਲਾਜ਼ਮ ਤੁਸੀਂ ਕਹਿ ਰਹੇ ਹੋ ਕਿ ਜ਼ਰੂਰ ਕਿਤੇ ਨਾ ਕਿਤੇ ਕੰਮ ਕਰਦੇ ਹੋਏ ਨਜ਼ਰ ਆਉਂਦੇ ਨੇ Chandigarh ਦੇ ਵਿੱਚ, ਪਰ ਜੇ ਅੱਜ ਦੀ ਗਿਣਤੀ ਦੇਖੀ ਜਾਵੇ ਤਾਂ ਗਿਣਤੀ ਤਾਂ ਸੌ ਤੋਂ ਉੱਪਰ ਟੱਪਦੀ ਹੋਈ ਨਜ਼ਰ ਨਹੀਂ ਆ ਰਹੀ। ਸਾਥ ਬਿਲਕੁਲ ਨਹੀਂ ਦਿੱਤਾ ਜਾ ਰਿਹਾ। ਕਿਸ ਸਮੇਂ ਤੋਂ ਇਸ ਗੱਲ ਨੂੰ?
ਉਹਦਾ ਕਾਰਨ ਆ ਕਿ Chandigarh ਦੇ ਵਿੱਚ ਲਗਭਗ ਛੇ ਫੈਡਰੇਸ਼ਨਾਂ ਕੰਮ ਕਰਦੀਆਂ ਨੇ, ਉਹਦੇ ਨਾਲ ਸਾਰੇ ਜਿਹੜੇ ਵਰਕਰ ਉਹਨਾਂ ਨਾਲ ਬੱਝੇ ਆ। ਠੀਕ ਆ, ਅੱਜ ਸਾਡੇ ਵਰਕਰ ਥੋੜ੍ਹੇ ਘੱਟ ਆਏ ਆ। ਵੈਸੇ ਵੀ ਜੇ ਸਾਡਾ ਟਾਰਗੇਟ ਸੀ ਕਿ ਚਾਰ ਸੌ ਦੇ ਮੁਲਾਜ਼ਮ ਆਉਣੇ ਆ, ਅੱਜ ਕਾਫੀ ਮੁਲਾਜ਼ਮ ਸਾਡੇ ਘੱਟ ਆਏ ਆ, ਇਹ ਗੱਲ ਬਿਲਕੁਲ ਠੀਕ ਹੈ। ਪਰ ਮੈਂ ਜਿਹੜੀ ਗੱਲ ਕਰ ਰਿਹਾ, ਛੇ ਫੈਡਰੇਸ਼ਨ ਕੰਮ ਕਰ ਰਹੀਆਂ Chandigarh ਦੇ ਅਲੱਗ-ਅਲੱਗ, ਉਹਨਾਂ ਸਾਰੀਆਂ ਫੈਡਰੇਸ਼ਨਾਂ ਦੇ ਨਾਲ ਅਲੱਗ-ਅਲੱਗ ਜਿਹੜੇ ਆਊਟਸੋਰਸ ਮੁਲਾਜ਼ਮ ਆ ਉਹ ਉਹ ਕੰਮ ਕਰ ਰਹੇ ਨੇ।
ਲੱਗਦਾ ਨਹੀਂ ਵੀ ਛੇ ਫੈਡਰੇਸ਼ਨਾਂ ਕੰਮ ਕਰ ਰਹੀਆਂ ਨੇ, ਛੇਆਂ ਨੂੰ ਇਕਜੁੱਟ ਹੋਣਾ ਚਾਹੀਦਾ, ਪ੍ਰੈਸ਼ਰ ਸਰਕਾਰ ਦੇ ਉੱਤੇ ਵਧੀਆ ਬਣਦਾ ਹੋਇਆ ਨਜ਼ਰ ਆਏਗਾ?
ਬਿਲਕੁਲ ਤੁਹਾਡੀ ਠੀਕ ਹੈ। ਅਸੀਂ ਪਿੱਛੇ ਕੋਸ਼ਿਸ਼ ਕੀਤੀ ਸੀ ਕਿ ਅਸੀਂ ਸੰਯੁਕਤ ਮੋਰਚਾ ਬਣਾਇਆ ਸੀ, ਜਿਹਦੇ ਨਾਲ ਸਾਡੀਆਂ ਪੰਜ ਫੈਡਰੇਸ਼ਨ ਸਾਡੀਆਂ ਇਕੱਠੀਆਂ ਹੋ ਗਈਆਂ ਸੀ, ਪਰ ਉਹ ਫੈਡਰੇਸ਼ਨ ਜਿਹੜੀਆਂ ਰੈਗੂਲਰ ਕੰਮ ਨਹੀਂ ਕਰ ਸਕਿਆ, ਜਿਹਦਾ ਨੁਕਸਾਨ ਅਸੀਂ ਕਹਿ ਸਕਦੇ ਹਾਂ Chandigarh ਦੇ ਵਿੱਚ ਹੋਇਆ। ਇਵੇਂ ਜਿਹੜੀ ਮੈਂ ਮੰਗ ਕਰ ਦੱਸ ਕੇ ਹਟਿਆ ਸੀ ਆਊਟਸੋਰਸ ਵਰਕਰ ਦੀ, ਕੰਟਰੈਕਚੁਅਲ ਵਰਕਰ ਦੀ, ਉਹਦੇ ਨਾਲ ਹੀ ਸਾਡੀਆਂ ਹੋਰ ਸਾਰੀਆਂ ਬਹੁਤ ਸਾਰੀਆਂ ਮੰਗਾਂ ਨੇ। ਸਾਡੀ ਖਾਲੀ ਪੋਸਟਾਂ ਨਹੀਂ ਭਰੀ ਜਾ ਰਹੀਆਂ। ਸੈਂਟਰ ਰੂਲ ਆਏ ਨੇ, ਸੈਂਟਰ ਰੂਲਾਂ ਦੇ ਨਾਲ Chandigarh 'ਚ ਫੋਰਥ ਕਲਾਸ ਮੁਲਾਜ਼ਮ ਨੂੰ ਬੜਾ ਜਿਹੜਾ ਵੱਡਾ ਘਾਟਾ ਪਿਆ। ਜਿਹੜੀਆਂ ਪਹਿਲਾਂ ਪ੍ਰਮੋਸ਼ਨ ਹੁੰਦੀ ਸੀ, ਉਹ ਪ੍ਰਮੋਸ਼ਨ ਬਿਲਕੁਲ ਰੁਕ ਗਈ। ਜਿਹੜੇ ਸਾਡੇ ਮਾਲੀ ਤੋਂ ਹੈੱਡ ਮਾਲੀ ਬਣਦੇ ਸੀ, ਉਹਨਾਂ ਬਿਲਕੁਲ ਬੰਦ ਕਰਤੇ। ਸਾਡੇ ਜਿਹੜੇ ਪੀਅਨ ਕੰਮ ਕਰਦੇ ਸੀ ਇੰਜੀਨੀਅਰ ਡਿਪਾਰਟਮੈਂਟ ਦੇ, ਪੀਅਨ ਤੋਂ ਬਾਅਦ ਦੋ ਦੋ ਪ੍ਰਮੋਸ਼ਨ ਦੇ ਹੋਰ ਹੁੰਦੇ ਆ, ਉਹਨਾਂ ਨੇ ਪ੍ਰਮੋਸ਼ਨ ਜਿਹੜੀਆਂ ਇਹਨਾਂ ਨੇ ਬੰਦ ਕਰ ਦਿੱਤੀਆਂ ਨੇ। ਜਿਹੜੇ ਸਾਡੇ ਸਕੂਲਾਂ ਦੇ ਚੌਕੀਦਾਰ ਕੰਮ ਕਰਦੇ ਆ, ਉਹਨਾਂ ਕੋਲ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਕੰਮ ਲਿਆ ਜਾਂਦਾ। ਅਸੀਂ ਕਹਿੰਦੇ ਕਿ ਉਹਨਾਂ ਕੋਲ ਅੱਠ ਘੰਟੇ ਕੰਮ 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 ਲਿਆ ਜਾਵੇ। ਤੇ ਸਾਡੀਆਂ ਮਿਡ ਡੀਲ ਭੈਣਾਂ ਸਕੂਲਾਂ 'ਚ ਕੰਮ ਕਰਦੀਆਂ, ਉਹਨਾਂ ਦੇ ਕੋਲੋਂ ਵੀ ਜਿਹੜਾ ਕੰਮ ਬਹੁਤ ਜ਼ਿਆਦਾ ਲਿਆ ਜਾਂਦਾ, ਪਰ ਸਿਰਫ ਉਹਨਾਂ ਤਿੰਨ ਹਜ਼ਾਰ ਰੁਪਇਆ ਮਿਲਦਾ। ਐਮ ਸੀ ਸੀ ਮਨੀਮਾਰਾ ਦੇ ਵਿੱਚ ਸਾਡੇ ਟਾਇਲਟ ਬੰਦੇ ਕੰਮ ਕਰ ਰਹੇ ਆ, ਐਮ ਓ ਜੀ ਦੇ ਥਰੂ ਕੰਮ ਕਰੇ, ਉਹ ਸੱਤ ਅੱਠ ਹਜ਼ਾਰ ਰੁਪਇਆ ਦਿੰਦੇ ਆ। ਉਹ ਅਸੀਂ ਮੰਗ ਕੀਤੀ ਆ Chandigarh ਪ੍ਰਸ਼ਾਸਨ ਦੇ ਕੋਲੋਂ, ਐਮ ਸੀ ਅਥਾਰਟੀ ਦੇ ਕੋਲੋਂ ਕਿ ਜਿਹੜਾ ਐਮ ਓ ਜੀ ਉਹਨਾਂ ਦਾ ਖਤਮ ਕਰਕੇ ਉਹਨਾਂ ਸਾਰਿਆਂ ਨੂੰ ਜਿਹੜਾ ਜਿਹੜਾ ਡੀ ਸੀ ਰੇਟ ਦਿੱਤਾ ਜਾਵੇ।
ਸਾਂਝੇ ਤੌਰ ਤੇ Protest ਕੀਤਾ ਜਾ ਰਿਹਾ, ਕਿਹੜੇ ਕਿਹੜੇ ਡਿਪਾਰਟਮੈਂਟ ਨੇ ਜਿਹੜੇ ਕਿ ਤੁਹਾਡੇ ਨਾਲ ਅੱਜ ਮਿਲ ਕੇ Protest ਕਰਦੇ ਹੋਏ ਨਜ਼ਰ ਆ ਰਹੇ?
ਅੱਜ ਇਹਨਾਂ ਦੇ ਵਿੱਚੋਂ ਖਾਸ ਤੌਰ ਤੇ ਹੋਰਟੀਕਲਚਰ ਡਿਪਾਰਟਮੈਂਟ ਸਾਡੇ ਨਾਲ ਆ, ਪਬਲਿਕ ਹੈਲਥ ਜਿਹੜਾ ਡਿਪਾਰਟਮੈਂਟ ਸਾਡੇ ਨਾਲ ਆ, ਐਮ ਸੀ ਸੀ ਮਨੀਮਾ ਜਿਹੜਾ ਡਿਪਾਰਟਮੈਂਟ ਸਾਡੇ ਨਾਲ ਆ, ਇੰਜੀਨੀਅਰਿੰਗ ਡਿਪਾਰਟਮੈਂਟ ਜਿਹੜਾ ਉਹ ਵੀ ਜਿਹੜਾ ਸਾਡੇ ਜਿਹੜਾ ਨਾਲ ਚੱਲ ਰਿਹਾ, ਯਾਨੀ ਕਿ ਛੇ ਸੱਤ ਡਿਪਾਰਟਮੈਂਟ, ਐਜੂਕੇਸ਼ਨ ਡਿਪਾਰਟਮੈਂਟ ਵੱਡਾ ਡਿਪਾਰਟਮੈਂਟ ਸਾਡੇ ਨਾਲ ਆ, ਉਹ ਵੀ ਇੱਥੇ ਜਿਹੜਾ ਸਾਡੇ ਨਾਲ ਜਿੱਥੇ ਪਹੁੰਚਿਆ ਪਿਆ।
ਅੱਜ SDM ਨੂੰ ਮਿਲ ਕੇ ਆਏ ਹੋ, ਕੀ ਕੁਝ ਪ੍ਰਸ਼ਾਸਨ ਵੱਲੋਂ ਕਿਹਾ ਗਿਆ, ਕੀ ਆਸ਼ਵਾਸਨ ਦਿੱਤਾ ਗਿਆ?
ਦੇਖੋ, SDM ਇੱਕ ਜਰੀਆ ਹੁੰਦਾ ਆ ਮੰਗ ਪੱਤਰ ਨੂੰ ਲੈ ਕੇ ਹਾਇਰ ਅਫਸਰ ਨੂੰ ਪਹੁੰਚਾਉਣਾ। ਅਸੀਂ ਐਸਡੀ ਸਾਹਿਬ ਨਾਲ ਵੀ ਦੇਖੋ ਉਹਨਾਂ ਨੇ ਬੈਠ ਕੇ ਸਾਡੇ ਨਾਲ ਗੱਲ ਕੀਤੀ। ਨਹੀਂ ਤੇ SDM ਦਾ ਹੁੰਦਾ ਕਿ ਮੰਗ ਪੱਤਰ ਸਾਡਾ ਫੜਿਆ ਤੇ ਲੱਲਿਆ। ਬਕਾਇਦਾ ਤੌਰ ਤੇ ਉਹਨਾਂ ਨੇ ਸਾਡੀਆਂ ਜਿਹੜੀਆਂ ਗੱਲਾਂ ਬਾਤਾਂ ਉਹਨਾਂ ਨੇ ਸੁਣੀਆਂ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਕੋਈ ਮੰਗ ਪੱਤਰ ਜਿਹੜਾ ਅਸੀਂ ਕਿ ਉਹਨਾਂ ਨੂੰ ਗੱਲ ਕਹੀ ਕਿ Chandigarh ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਜੀ ਉਹਨਾਂ ਕੋਲ ਭੇਜਿਆ ਜਾਏ। ਨਾਲ ਬਕਾਇਦਾ ਤੌਰ ਤੇ ਲਿਖਿਆ ਆ ਕਿ ਸਾਡੇ ਨਾਲ ਜਿਹੜੀ ਆ Joint Action Committee ਆ, ਉਹਨਾਂ ਨਾਲ Meeting ਕਰਕੇ ਮੁਲਾਜ਼ਮਾਂ ਦੇ ਮੰਗਾਂ ਦਾ ਜਿਹੜਾ ਸਮਾਧਾਨ ਕੀਤਾ ਜਾਵੇ। ਦੇਖੋ, ਇੱਕ ਗੱਲ ਹੋਰ ਵੀ ਆ, ਅੱਜ ਮੈਂ ਇੱਥੇ ਐਲਾਨ ਕਰਨਾ ਚਾਹੁੰਦਾ, ਸਾਡੀ ਸਾਡੀ ਕਰੀਮ ਇੱਥੇ ਖੜੀ ਹੈ ਸਾਰੀ, ਕਿ ਜੇਕਰ Chandigarh ਪ੍ਰਸ਼ਾਸਨ ਨੇ ਮੰਗਾਂ ਦਾ ਸਮਾਧਾਨ ਫੌਰੀ ਤੌਰ ਤੇ ਨਹੀਂ ਕੀਤਾ ਤਾਂ ਫਿਰ ਅਕਤੂਬਰ ਦੇ ਲਾਸਟ ਹਫਤੇ ਦੇ ਵਿੱਚ ਅਸੀਂ ਜਿਹੜਾ ਇੱਕ ਰੋਸ ਮਾਰਚ ਜਿਹੜਾ ਕਰ ਜਾਂ ਰੋਸ ਮਾਰਚ ਹੈ ਜਿਹੜਾ ਉਹ ਜਿਹੜਾ ਗਵਰਨਰ ਹਾਊਸ ਨੂੰ ਸਾਡਾ ਜਾਏਗਾ, ਤੇ ਇਹਦੀ ਜ਼ਿੰਮੇਵਾਰੀ ਜਿਹੜੀ ਹੋਏਗੀ ਇਹ ਸਾਰੀ Chandigarh ਪ੍ਰਸ਼ਾਸਨ ਦੀ ਹੋਏਗੀ।
ਜਿਹੜਾ ਅਕਤੂਬਰ ਦੇ ਲਾਸਟ ਵਿੱਚ ਤੁਸੀਂ ਗਵਰਨਰ ਸਾਹਿਬ ਵੱਲ ਕੂਚ ਕਰੋਗੇ ਤਾਂ ਲੱਗਦਾ ਵੀ ਜਿਹੜੇ ਪਿਛਲੇ ਛੇ ਹੋਰ ਨੇ ਤੁਹਾਡੇ ਮੈਂਬਰਸ ਨੇ, ਉਹ ਵੀ ਤੁਹਾਡਾ ਸਾਥ ਦਿੰਦੇ ਹੋਏ ਨਜ਼ਰ ਆਉਣਗੇ?
ਨਹੀਂ, ਦੇਖੋ, ਦੋ ਗੱਲਾਂ ਇਹ 'ਚ ਹੈਗੀਆਂ। ਪਹਿਲੀ ਗੱਲ ਹੈ ਕਿ ਇਸ ਵੇਲੇ ਉਹ ਜਿਹੜਾ ਯੂਨਿਟ ਅਸੀਂ ਖੜਾ ਕੀਤਾ ਸੀ ਉਹ ਟੁੱਟ ਗਿਆ ਇਸ ਵੇਲੇ ਸਾਡਾ, ਪਰ ਫਿਰ ਵੀ ਅਸੀਂ ਉਹਨਾਂ ਨੂੰ ਜਿਹੜਾ ਆ ਆਪਣਾ ਮੰਗ ਪੱਤਰ ਦੇਵਾਂਗੇ ਬਕਾਇਦਾ ਤੌਰ ਤੇ, ਆਪਣੀ ਜਿਹੜੀ ਆ ਸਮੱਸਿਆ ਹੈਗੀਆਂ ਡਿਊਟੀ ਮੁਲਾਜ਼ਮਾਂ ਦੀ, ਉਹਦੇ ਵਿੱਚ ਅਸੀਂ ਰੱਖਾਂਗੇ ਕਿ ਜੇਕਰ ਅਸੀਂ ਇਕੱਠੇ ਹੋ ਸਕਦੇ ਆ ਤੇ ਇਕੱਠੇ ਹੋਣ ਦੀ ਜਿਹੜੀ ਜਿਹੜੀ ਆਪਣੇ ਵੱਲੋਂ ਕੋਸ਼ਿਸ਼ ਜ਼ਰੂਰ ਅਸੀਂ ਕਰਾਂਗੇ।
ਤਾਂ ਜ਼ਰੂਰ ਜੁਆਇੰਟ ਜੁਆਇੰਟ ਮੁਲਾਜ਼ਮ ਜਿਹੜੇ ਨੇ ਉਹ ਲਗਾਤਾਰ ਧਰਨਾ ਜਿਹੜੇ ਦਿੰਦੇ ਹੋਏ ਨਜ਼ਰ ਆਉਂਦੇ। ਦੂਸਰੇ ਪਾਸੇ ਅਗਰ ਕਿਹਾ ਜਾਵੇ ਤਾਂ SDM ਵੱਲੋਂ Meeting ਜਿਹੜੀ ਉਹ ਕੀਤੀ ਗਈ ਹੈ ਤੇ ਮੰਗ ਪੱਤਰ ਦਿੱਤਾ ਗਿਆ, ਤੇ ਅਗਰ ਗੱਲਬਾਤ ਨਹੀਂ ਹੁੰਦੀ, ਜੇਕਰ ਮੁੱਦਾ ਹੱਲ ਨਹੀਂ ਨਿਕਲਦਾ ਤਾਂ Punjab ਦੇ ਗਵਰਨਰ ਵੱਲ ਜ਼ਰੂਰ ਕੂਚ ਕੀਤਾ ਜਾਵੇਗਾ, ਕਿਉਂਕਿ Chandigarh ਦੇ Administration ਵੀ ਜਿਹੜੇ ਨੇ ਉਹ ਜ਼ਰੂਰ Punjab ਗਵਰਨਰ ਹਾਊਸ ਦੇ ਵਿੱਚ ਰਹਿੰਦੇ ਹੋਏ ਨਜ਼ਰ ਆਉਂਦੇ ਨੇ, ਤਾਂ ਉੱਥੇ ਨੂੰ ਕੂਚ ਕਰਕੇ ਆਪਣੀਆਂ ਮੰਗਾਂ ਦੇ ਲਈ ਮਨਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾਵੇਗੀ। Chandigarh ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.